ਅੱਜ ਪੰਜਾਬ ਦੇ ਸਰਕਾਰੀ ਸਕੂਲ ਆਪਣੀ ਮੂੰਹ ਬੋਲਦੀ ਤਸਵੀਰ ਪੇਸ਼ ਕਰ ਰਹੇ ਨੇ। ਸਿਰਫ ਅੱਜ ਦੇ ਅੱਜ ਹੀ ਪੰਜਾਬ ਦੇ ਵਿੱਚ ਲਗਭਗ ਚਾਰ ਸੌ ਦੇ ਕਰੀਬ ਉਦਘਾਟਨ ਹੈ। ਸਾਰੇ ਮੰਤਰੀ ਸਾਹਿਬਾਨ, ਖੁਦ ਮੁੱਖ ਮੰਤਰੀ ਸਾਹਿਬ, ਸਾਰੇ ਵਿਧਾਇਕ, ਸਾਰੇ ਐਮਐਲਏ ਵੱਖ-ਵੱਖ ਸਕੂਲਾਂ 'ਚ ਜਾ ਕੇ ਕਰ ਰਹੇ ਹੈ ਤੇ ਤੁਹਾਡੇ ਸਾਹਮਣੇ ਹੈ ਜੀ, ਚਾਹੇ ਤੁਸੀਂ ਇਸ ਸਕੂਲ ਦੇ ਵਿੱਚ ਹੋਇਆ ਕੰਮ ਦੇਖੋ ਜਾਂ ਫਿਰ ਸਾਹਮਣੇ ਕੰਮ ਚੱਲਦਾ ਪਿਆ। ਤਕਰੀਬਨ ਤਕਰੀਬਨ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਇਸ ਸਕੂਲ ਨੂੰ ਦਿੱਤੀ ਹੈ, ਪੰਜਾਹ ਲੱਖ ਰੁਪਏ, ਅੱਧਾ ਕਰੋੜ ਰੁਪਏ ਦੇ। ਤੇ ਹਜੇ ਤਾਂ ਇਹ ਅੱਧੀ ਤਸਵੀਰ ਬਣੀ ਹੈ, ਜਦੋਂ ਸਾਹਮਣੇ ਕਲਾਸਰੂਮ ਤੇ ਵਾਸ਼ਰੂਮ ਬਣ ਕੇ ਪੂਰਾ ਸਕੂਲ ਨਿਖਰ ਕੇ ਸਾਰੀ ਬਾਉਂਡਰੀ ਵਾਲ ਪੇਂਟ ਹੋ ਜਾਊਗੀ, ਫਿਰ ਇਹ ਸਕੂਲ ਆਪਣੇ ਆਪ ਇਹ ਬੋਲੂਗਾ ਕਿ ਕਿਵੇਂ ਇਸ ਸ਼ਾਨਦਾਰ ਇਹ ਸਕੂਲ ਬਣਦਾ। ਐਦਾਂ ਹੀ ਅੱਜ ਦਸ ਸਕੂਲਾਂ 'ਚ ਮੇਰੇ ਹਲਕੇ 'ਚ ਉਦਘਾਟਨ ਹੈ ਜੀ। ਜਿਹੜੇ ਵੱਡੇ ਸਕੂਲ ਹੈ ਉਹਨਾਂ 'ਚ ਬੱਸਾਂ ਲਾ ਦਿੱਤੀਆਂ, ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ, ਟਰਾਂਸਪੋਰਟ ਸਰਵਿਸ ਹੈ, ਹਰ ਤਰ੍ਹਾਂ ਦੀ ਸਹੂਲਤ ਉੱਥੇ ਮੁਹੱਈਆ ਹੈ। ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਤੇ ਅੱਜ ਮੈਂ ਸਾਰੇ ਸਾਡੇ ਪਿੰਡਾਂ ਦੇ, ਕਿਉਂਕਿ ਇਹਨਾਂ ਨੂੰ ਆਪਣਾ ਪਿੰਡ ਮੰਨਦਾ, ਗੰਭੀਰਪੁਰ, ਢੇਰ, ਖਮੇੜਾ, ਮਥਰਾ, ਇਹ ਸਾਡੇ ਆਪਣੇ ਪਿੰਡ ਨੇ। ਅੱਜ ਸਾਰੇ ਪਿੰਡਾਂ ਦੀ ਪੰਚਾਇਤਾਂ ਨੂੰ, sarpanch ਸਾਹਿਬਾਨਾਂ ਨੂੰ ਬੁਲਾਇਆ ਨੰਗਲ। ਜਿਹੜੇ ਜਿਹੜੇ ਪਿੰਡ ਦਾ ਪੰਜਾਹ ਕਰੋੜ ਰੁਪਏ ਦੀ ਲਾਗਤ ਦੇ ਅਸੀਂ ਕੰਮ ਹੁਣ ਪਿੰਡਾਂ 'ਚ ਸ਼ੁਰੂ ਕਰਵਾ ਰਹੇ ਹਾਂ। ਤੁਸੀਂ ਵਿਕਾਸ ਦੀ ਹਨੇਰੀ ਦੇਖਿਓ, ਜਿਹੜੇ ਪਿੰਡ ਦੇ ਮੇਨ ਕੰਮ ਹੈ, ਚਾਹੇ ਉਹ ਸਭ ਤੋਂ ਪਹਿਲਾਂ ਮੈਂ ਦੇਖਿਆ ਪੁੱਛਿਆ ਕਿ ਪਿੰਡ ਦੀ ਸਭ ਤੋਂ ਵੱਡੀ ਮੰਗ ਲੈ ਕੇ ਆਓ, ਪਹਿਲਾਂ ਉਹ ਹੱਲ ਕਰੋ, ਫਿਰ ਦੂਜੇ ਨੰਬਰ ਦੀ, ਫਿਰ ਤੀਜੇ ਨੰਬਰ ਦੀ। ਤਾਂ ਉਹ ਅੱਜ ਬੁਲਾਇਆ ਤੇ ਅਗਲੇ ਹਫਤੇ ਦਸ ਦਿਨਾਂ 'ਚ ਉਹ ਪਿੰਡਾਂ ਦੇ ਕੰਮ ਜਿਹੜੇ ਸ਼ੁਰੂ ਹੋਣਗੇ। ਜਿਵੇਂ ਅੱਜ ਆਏ ਆ ਉਦੋਂ ਫਿਰ ਉਹ ਕੰਮ ਸ਼ੁਰੂ ਕਰਾਉਣ ਆਵਾਂਗੇ। ਤੇ ਇਸ ਤੋਂ ਇਲਾਵਾ ਜਿਵੇਂ sarpanch ਸਾਹਿਬ ਸਾਡੇ ਬਹੁਤ ਸਤਿਕਾਰਯੋਗ ਇੱਕ ਨੇਕ ਦਿਲ ਇਨਸਾਨ ਹੈ, ਰਾਜਨੀਤੀ ਦੇ ਵਿੱਚ ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ, ਇਹ ਮੇਰੀ ਨਿੱਜੀ ਸਾਡੇ ਨਿੱਜੀ ਬੇਨਤੀ ਦੇ ਉੱਤੇ ਉਹਨੇ ਆ ਕੇ ਪਿੰਡ ਦੀ ਸੇਵਾ ਦੀ ਜ਼ਿੰਮੇਵਾਰੀ ਲਈ ਹੈ। ਤੇ ਮੈਂ ਤੁਹਾਨੂੰ ਬਤੌਰ ਮੰਤਰੀ ਦੱਸ ਦਿੰਦਾ, ਸਭ ਤੋਂ ਜਿਹਨੂੰ ਕਹਿ ਸਕਦੇ ਆਪਣੇ ਪਿੰਡ ਨੂੰ ਪਿਆਰ ਕਰਨ ਵਾਲੇ sarpanch ਨੇ ਹਮੇਸ਼ਾ। ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਸਾਡੇ ਇਸ ਪਿੰਡ ਦੇ ਨਾਲ ਸਾਡੇ ਬਹੁਤ ਸਤਿਕਾਰਯੋਗ ਪਾਰਟੀ ਦੇ ਸੀਨੀਅਰ ਲੀਡਰ ਮੈਡਮ ਊਸ਼ਾ ਰਾਣੀ ਜੀ ਨੇ ਮੋਗੇ ਤੋਂ ਵੀ ਸ਼ੁਰੂਆਤ ਕਰਕੇ ਪਾਰਟੀ ਦੇ ਸ਼ੁਰੂਆਤੀ ਦਿਨਾਂ 'ਚ ਬਹੁਤ ਮਿਹਨਤ ਕੀਤੀ ਹੈ। ਤਾਂ ਖਮੇੜੇ ਪਿੰਡ ਨੂੰ ਜਿੰਨਾ ਪਿਆਰ ਮੈਂ ਗੰਭੀਰਪੁਰ ਨੂੰ ਕਰਦਾ, ਉਨਾ ਹੀ ਪਿਆਰ ਮੈਂ ਖਮੇੜੇ ਨੂੰ ਕਰਦਾ। ਗ੍ਰਾਂਟਾਂ ਦੀ ਕੋਈ ਕਮੀ ਨਹੀਂ, ਜਿਹੜਾ ਮਰਜ਼ੀ ਕੰਮ ਲਿਆਓ ਤੁਸੀਂ, ਜੋ ਮਰਜ਼ੀ ਲਿਆਓ, ਮੇਰੀ ਜ਼ਿੰਮੇਵਾਰੀ ਹੈ। ਸਾਡੇ ਪਿੰਡ ਹੈ, ਸੜਕ ਦਾ ਕੰਮ ਚੱਲਦਾ ਪਿਆ, ਸੜਕ ਬਣ ਜਾਣੀ ਹੈ। ਹੋਰ ਵੀ ਇਸ ਤੋਂ ਇਲਾਵਾ ਜੋ ਤੁਹਾਡੀ ਡਿਮਾਂਡਸ ਹੈ ਲੈ ਕੇ ਆਓ, ਇੱਕ ਇੱਕ ਕਰਕੇ ਆਪਾਂ ਸਾਰੀਆਂ ਪੂਰੀਆਂ ਕਰਾਂਗੇ। ਸਰਕਾਰ ਨੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਜੰਗ ਹੈ ਉਹ ਛੇੜ ਦਿੱਤੀ ਹੈ ਤੇ ਤੁਹਾਡੇ ਨਾਲ ਵਾਅਦਾ ਹੈ, ਅੱਜ ਦੀ ਡੇਟ 'ਚ ਜਿੰਨੇ ਛੋਟੇ ਵੱਡੇ ਸਮਗਲਰ ਹੈ, ਜਾਂ ਉਹ ਜੇਲ੍ਹ 'ਚ ਹੈ ਜਾਂ ਬਾਹਰ ਹੈ, ਤੇ ਜਿੰਨੇ ਲੋਕਾਂ ਨੇ ਇਸ ਗੰਦੇ ਧੰਦੇ ਤੋਂ ਪੈਸਾ ਕਮਾਇਆ ਉਹਨਾਂ ਦੇ ਘਰਾਂ 'ਚ ਬਲਡੋਜ਼ਰ ਚੱਲੂਗਾ। ਇਹ ਤੁਹਾਡੇ ਪੁੱਤ ਦਾ ਵਾਅਦਾ ਹੈ। ਤੁਸੀਂ ਇੰਨਾ ਪਿਆਰ, ਇੰਨਾ ਮਾਣ ਬਖਸ਼ਦੇ ਹੋ। ਇਹ ਬੱਚਿਆਂ ਦੀ ਇੱਕੋ ਹੀ ਖੁਆਬ ਹੈ ਕਿ ਜਿੰਨੇ ਬੱਚੇ ਆ ਸਾਡੇ ਇਹ ਆਪਣੇ ਸੁਪਨਾ ਪੂਰਾ ਕਰ ਸਕਣ, ਇਹਨਾਂ ਵਿੱਚੋਂ ਡਾਕਟਰ ਬਣਨ, ਵਕੀਲ ਬਣਨ, ਇੰਜੀਨੀਅਰ ਬਣਨ, ਇਹੀ ਮੇਰਾ ਖੁਆਬ ਹੈ। ਤੇ ਇਹਨਾਂ ਬੱਚਿਆਂ ਦੇ ਪ੍ਰਤੀ ਮੇਰਾ ਸਾਰਾ ਜੀਵਨ ਇਹਨਾਂ ਬੱਚਿਆਂ ਦੇ ਲਈ ਸਮਰਪਿਤ ਹੈ। ਤੇ ਯਕੀਨ ਮੰਨਿਓ, ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਸਾਡੇ ਬੱਚੇ ਕਿੰਨਾ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਦੇ ਆ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।